ਦਸਮ ਪਿਤਾ ਦਾ ਛੋਟਾ ਪੁੱਤਰ ਗੁਰਾਂ ਤੋਂ ਆਗਿਆ ਪਾ ਕੇ ਫਤਿਹ ਬੁਲਾ ਕੇ, ਜੰਜ ਨਾਲ ਪੰਜਾਂ ਦੀ ਲੈ ਕੇ ਜਿੱਤ ਸਿਹਰੇ ਲਾ ਕੇ ਚੜ੍ਹ ਪਿਆ ਧਾ ਕੇ।
ਚਾਈ ਰਣ ਮੇ ਜਿੱਧਰ ਨੂੰ ਮੂੰਹ ਕਰਦੇ ਜਾਂਦੇ ਵਰਦੇ, ਜੂਝ ਰਿਹਾ ਜੁਝਾਰ ਗੁਰਾਂ ਦਾ ਵੈਰੀ ਦਮ ਨੀ ਭਰਦੇ ਤੌਬਾ ਕਰਦੇ।
ਓ ਸੱਪਾਂ ਵਾਂਗੂ ਤੀਰ ਸ਼ੂਕਦੇ ਜਦ ਸੀ ਸੂਰਾ ਛੱਜਦਾ ਜੋਧਾ ਗੱਜਦਾ, ਵੱਡੇ ਵੱਡੇ ਹੰਕਾਰੀਆਂ ਦੇ ਜਾਵੇ ਕੰਡੇ ਕੱਢਦਾ ਅੱਗੇ ਵੱਧਦਾ।
ਹਰ ਚੜੀ ਜੋ ਬੁਰਜ ਰੇਤ ਦੇ ਪਲ ਪਲ ਜਾਂਦੇ ਖਰਦੇ ਨਦੀਆਂ ਤਰਦੇ, ਜੂਝ ਰਿਹਾ ਜੁਝਾਰ ਗੁਰਾਂ ਦਾ ਵੈਰੀ ਦਮ ਨੀ ਭਰਦੇ ਤੌਬਾ ਕਰਦੇ।
ਓ ਦੁਸ਼ਮਣ ਦੀ ਛਾਤੀ ਚੋਂ ਤਿੱਖਾ ਤੀਰ ਵੀਰ ਦਾ ਕਲੰਗੇ ਕੋਈ ਨਾ ਖੰਗੇ, ਖਾ ਕੇ ਵਾਰ ਸ਼ੇਰ ਦਾ ਡੰਗ ਦਾ ਜਿਹੜਾ ਪਾਣੀ ਮੰਗੇ ਉਹਨੂੰ ਡੰਗੇ।
ਜਿਹੇ ਜਵਾਨ ਇਸ ਤਰ੍ਹਾਂ ਮਿੰਟਾਂ ਦੇ ਵਿੱਚ ਠਰਦੇ ਜਾਂਦੇ ਗਰਦੇ, ਜੂਝ ਰਿਹਾ ਜੁਝਾਰ ਗੁਰਾਂ ਦਾ ਵੈਰੀ ਦਮ ਨੀ ਭਰਦੇ ਤੌਬਾ ਕਰਦੇ।
ਓ ਪੰਜ ਸਰਦਾਰ ਜਿੱਧਰ ਨੂੰ ਜਾਂਦੇ, ਪੰਜ ਸਰਦਾਰ ਜਿੱਧਰ ਨੂੰ ਜਾਂਦੇ ਜਾਂਦੇ ਸਭਾ ਵਿਛਾਈ ਵਾਢੀ ਪਾਈ, ਸੁਭਾਨ ਅੱਲਾ ਕਹਿ ਨੱਸਦੇ ਕਹਿੰਦੇ ਪਰਲੋ ਆਈ ਵਾਹ ਨਾ ਕਾਈ।
ਅੰਬਰ ਤੋਂ ਆਏ ਫਰਿਸ਼ਤੇ ਰੂਪ ਬਣਾ ਕੇ ਨਰਦੇ ਕਹਿੰਦੇ ਡਰਦੇ, ਜੂਝ ਰਿਹਾ ਜੁਝਾਰ ਗੁਰਾਂ ਦਾ ਵੈਰੀ ਦਮ ਨੀ ਭਰਦੇ ਤੌਬਾ ਕਰਦੇ।
ਓ ਪੂਰ ਸੈਂਕੜੇ ਚੀਰਦਿਆਂ ਜਦ ਤੀਰ ਵੀਰ ਦੇ ਮੁੱਕੇ ਪਰ ਨਾ ਰੁਕੇ, ਇੱਕਦਮ ਸੂਦ ਮਿਆਨੋਂ ਚੰਡੀ ਫਿਰ ਵੈਰੀ ਤੇ ਟੁੱਟੇ ਸੂਰਾ ਬੁੱਕੇ।
ਵਾਂਗੂ ਦਲ ਦੁਸ਼ਮਣ ਦੇ ਕੱਟ ਕੱਟ ਕੇ ਧਰਦੇ ਵੈਰੀ ਮਰਦੇ, ਜੂਝ ਰਿਹਾ ਜੁਝਾਰ ਗੁਰਾਂ ਦਾ ਵੈਰੀ ਦਮ ਨੀ ਭਰਦੇ ਤੌਬਾ ਕਰਦੇ।
ਹੋ ਛੈਣੀ ਵਾਂਗਰ ਛੋਟੇ ਵੀਰ ਨੇ ਆਕੀ ਗਾਡਰ ਕੱਟੇ ਕੜਕੜ ਸੱਟੇ, ਦਿਆਂ ਵਾਂਗਰ ਜੋ ਦੁੰਬੇ ਖਾਣੇ ਸੱਪੇ ਰਣ ਵਿੱਚ ਡੱਟੇ ਕੋਈ ਨਾ ਹੱਟੇ।
ਬਚਾਉਣਾ ਮੁਸ਼ਕਲ ਖਿਆਲ ਜਿਨ੍ਹਾਂ ਨੂੰ ਕਰਦੇ ਲੇਖ ਨੇ ਹਰਦੇ, ਜੂਝ ਰਿਹਾ ਜੁਝਾਰ ਗੁਰਾਂ ਦਾ ਵੈਰੀ ਦਮ ਨੀ ਭਰਦੇ ਤੌਬਾ ਕਰਦੇ।
ਓ ਤੱਕ ਰਹੇ ਫਰਿਸ਼ਤੇ ਅੰਬਰੋਂ, ਤੱਕ ਰਹੇ ਫਰਿਸ਼ਤੇ ਅੰਬਰੋਂ, ਕੀਤਾ ਜੁੱਧ ਕਮਾਲਾਂ ਗੁਰ ਕੇ ਲਾਲਾ। ਨਿੱਕੇ ਵੀਰ ਦੀ ਨਿੱਕੀ ਤੇਗ ਨੇ ਬਹੁਤ ਘਾਲੀਆਂ ਘਾਲਾਂ ਖੇਡੀਆਂ ਚਾਲਾਂ।
ਬਾਪੂ ਕੇ ਵਾਰੀ ਜਾਵੇ ਜਿਹਦੇ ਪੁੱਤ ਨੇ ਲੜਦੇ ਜਿੱਤਾਂ ਵਰਦੇ, ਜੂਝ ਰਿਹਾ ਜੁਝਾਰ ਗੁਰਾਂ ਦਾ
ਵੈਰੀ ਦਮ ਨੀ
ਭਰਦੇ।